ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਆਪਣੇ YouTube ਪਰਿਵਾਰ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆਇਓ ਜੀ, ਕਰਦੇ ਆਂ ਅੱਜ ਦੇ ਦਿਨ ਦੀ ਸ਼ੁਰੂਆਤ। ਦਰਸ਼ਨ ਕਰਨ ਚੱਲਦੇ ਆਂ ਪਹਿਲਾਂ ਤਖਤ ਸ੍ਰੀ ਹਰਿਮੰਦਰ ਸਾਹਿਬ, ਪਟਨਾ ਸਾਹਿਬ, ਸੂਬਾ ਬਿਹਾਰ। ਤੇ ਦਰਸ਼ਨ ਕਰਦੇ ਆਂ ਪਹਿਲਾਂ, ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ। ਆ ਜਾਓ ਜੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ। ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਬ ਲਿਓ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ, ਜਨਮ ਸਥਾਨ ਤਖਤ ਸ਼੍ਰੀ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ। ਸੰਗਤ ਜੀ, ਬਾਹਰੋਂ ਦਰਬਾਰ ਦੇ ਦਰਸ਼ਨ ਕਰ ਲਓ ਜੀ, ਹਾਜ਼ਰੀ ਲਵਾ ਲਓ, ਤੇ ਅੰਦਰੋਂ ਆਪਾਂ ਕੋਸ਼ਿਸ਼ ਕਰਾਂਗੇ ਦਰਬਾਰ ਦੇ ਜੇ ਦਰਸ਼ਨ ਕਰਵਾ ਹੋ ਗਏ। ਵੈਸੇ ਤਾਂ ਵੀਡੀਓ ਬਣਾਉਣ ਨਹੀਂ ਦਿੰਦੇ, ਕਿਉਂਕਿ ਜ਼ਿਆਦਾ ਆਪਾਂ ਪਹਿਲਾਂ ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ ਸੀਗਾ ਤਾਂ ਇਸ ਸਥਾਨ ਤੇ ਪਹੁੰਚੇ ਸੀ, ਤਾਂ ਉਦੋਂ ਵੀ ਵੀਡੀਓ ਥੋੜ੍ਹੀ ਜਿਹੀ ਬਹਿਸ ਕਰਕੇ ਬਣਾਈ ਸੀਗੀ ਵੀ ਏਡੀ ਦੂਰੋਂ ਆਏ ਆ ਸਾਈਕਲ ਤੇ, ਵੀ ਥੋੜ੍ਹੀ ਜਿਹੀ ਬਣਾ ਲੈਣ ਦਿਓ, ਯਾਨੀ ਮਸੀਂ ਜੱਦੋ ਜਹਿਦ ਕਰਕੇ ਬਣਾਈ ਸੀਗੀ। ਤੇ ਜੇ ਅੰਦਰੋਂ ਦਰਸ਼ਨ ਨਾ ਕਰਵਾ ਹੋਏ ਤਾਂ ਪੰਜ ਤਖਤ ਸਾਹਿਬਾਨਾਂ ਦਾ ਆਪਣਾ ਸਫ਼ਰ ਆ, ਨਾਲੇ ਬਹੁਤ ਗੁਰੂ ਘਰਾਂ ਦੇ ਉਹਦੇ ਵਿੱਚ ਦਰਸ਼ਨ ਆ, ਤੇ ਦਰਸ਼ਨ ਕਰਿਓ, ਤੇ ਨਾਲੇ ਇਤਿਹਾਸ ਬਾਰੇ ਜਾਣਕਾਰੀ ਬਹੁਤ ਮਿਹਨਤ ਕਰਕੇ ਸਾਂਝੀ ਕੀਤੀ ਆ ਆਪਾਂ, ਜ਼ਰੂਰ ਦੇਖਿਓ ਉਹ ਵੀਡੀਓ ਕੱਢ ਕੇ ਵੀ ਜੀ। ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਸੀ ਉਹ ਜੀ, ਆਪਣਾ ਪਹਿਲਾ ਸਫ਼ਰ, ਸਾਈਕਲ ਸਫ਼ਰ। ਆ ਜਾਓ ਜੀ, ਚੱਲਦੇ ਹਾਂ ਹੁਣ ਦਰਬਾਰ ਸਾਹਿਬ ਦਰਸ਼ਨ ਕਰਨ। ਤੇ ਇੱਧਰ ਵੀ ਇੱਕ ਆ ਦੁਕਾਨਦਾਰੀ ਲਾ ਕੇ ਬੈਠੇ ਆ, ਐਵੇਂ ਹੁਣ ਇਹਨੂੰ ਕਹਿ ਰਿਹਾ ਮੈਂ ਦੁਕਾਨਦਾਰੀ ਲਾ ਕੇ ਬੈਠੇ ਆ, ਤੇ ਇਹਨੂੰ ਹੁਣ ਬੜਾ ਗਿਆਨ ਨਾ ਵੰਡਣ ਲੱਗ ਪਿਓ ਕਮੈਂਟਾਂ ਵਿੱਚ ਆ ਕੇ।
ਕਿਉਂਕਿ ਆਪਾਂ ਬਹੁਤ ਕੁਝ ਦੇਖਦੇ ਆ ਸਫ਼ਰ ਕਰਦੇ ਦੌਰਾਨ ਤੇ ਬੋਲੀ ਦਾ ਸਿਰਫ ਇਸ ਕਰਕੇ ਨਿਗਾਹ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਨਹੀਂ ਕਰੀਦੀਆਂ ਗੱਲਾਂ ਵੀ ਆਪਣਾ ਝੱਗਾ ਚੱਕੋ ਤਾਂ ਆਪਣੇ ਢਿੱਡ ਨੰਗਾ ਹੁੰਦਾ ਆ ਤੇ ਬਦਨਾਮੀ ਆਪਣੇ ਗੁਰੂ ਘਰਾਂ ਦੀ ਹੋਣੀ ਹੈ। ਇਸ ਕਰਕੇ ਗੱਲਾਂ ਬਾਤਾਂ ਨਹੀਂ ਸਾਂਝੀਆਂ ਕਰੀਦੀਆਂ। ਅੱਜ ਉਹਦਾ ਦਿਲ ਕਰਦਾ ਸੀ ਸਾਂਝੀਆਂ ਕਰਾਂ, ਪਰ ਰਾਤੀ ਸੋਚ ਕੇ ਪਿਆ ਸੀ ਵੀ ਕਰਨੀ ਆ, ਤੇ ਫਿਰ ਸੋਚਿਆ ਨਹੀਂ ਯਾਰ ਛੱਡ ਪਰੇ, ਕਿਉਂਕਿ ਰਾਤੀ ਵੀ ਆਪਾਂ ਇੱਥੇ ਬਹੁਤ ਖੱਜਲ ਖੁਆਰ ਹੋਏ ਆ, ਇਹਨਾਂ ਠੇਕੇਦਾਰਾਂ ਨਾਲ ਬਹੁਤ ਮੱਥਾ ਮਾਰਨਾ ਪਿਆ। ਰਾਤੀ ਇੱਕ ਵਜੇ ਜਾ ਕੇ ਆਪਣਾ ਰਹਿਣ ਦਾ ਅਰੇਂਜਮੈਂਟ ਹੋਇਆ। ਬਸ ਇੰਨਾ ਤੁਹਾਨੂੰ ਦੱਸ ਦਿੰਨੇ ਆ, ਬਾਕੀ ਤੁਸੀਂ ਵੀ ਸਮਝਦਾਰ ਆ, ਤੁਸੀਂ ਵੀ ਗੁਰੂ ਘਰਾਂ ਜਾਂਦੇ ਹੀ ਆ, ਤੁਹਾਨੂੰ ਵੀ ਪਤਾ ਹੀ ਆ ਕੀ ਕੁ ਹੋ ਰਿਹਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ। ਲਵਾਓ ਸੰਗਤ ਜੀ ਗੁਰੂ ਚਰਨਾਂ 'ਚ ਹਾਜ਼ਰੀ।
ਸੰਗਤ ਜੀ, ਕਰੋ ਜੀ ਦਰਸ਼ਨ ਸ਼੍ਰੀ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਬਲ ਬਖਸ਼ਣਾ, ਸਾਰ ਸੰਗਤ ਦੇ ਦਰਸ਼ਨ ਕਰਨ ਲੱਗੇ ਦੇ ਮਨੋਕਾਮਨਾ ਪੂਰੀਆਂ ਕਰਨੀਆਂ।
ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ, ਸਤਿਨਾਮ। ਸੰਗਤ ਜੀ, ਇਹ ਵੀਡੀਓ ਅੰਦਰ ਆਪਾਂ ਥੋੜ੍ਹੀ ਪਰਦੇ ਨਾਲ ਬਣਾਈ ਸੀਗੀ ਤੇ ਵੋਇਸ ਰਿਕਾਰਡ ਬਾਅਦ ਵਿੱਚੋਂ ਕੀਤੀ ਆ। ਹਾਂਜੀ ਸੰਗਤ ਜੀ, ਆਪਾਂ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਤਾਂ ਆਪਾਂ ਦਰਸ਼ਨ ਕਰ ਲਏ ਹਨਾ, ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਥੋੜ੍ਹੀ ਜਿਹੀ ਲਾ ਲਈ ਆ ਕੱਪੜਿਆਂ ਦੀ ਝੁੱਟੀ, ਕੱਪੜਾ ਲੀੜਾ ਲੱਥਾ ਧੋ ਲਿਆ ਆ, ਪਰ ਸੁੱਕਣਾ ਨਹੀਂ ਹੈਗਾ ਕਿਉਂਕਿ ਉੱਧਰ ਧੁੱਪ ਹੈ ਨਹੀਂ ਗੀ ਤੇ ਪੱਖਾ ਜਿਹਾ ਲਾ ਕੇ ਛੱਡਿਆ ਜਾਂਦਾ ਆਪਾਂ। ਬਾਕੀ ਹੁਣ ਚੱਲਦੇ ਹਾਂ ਆਪਾਂ ਦਰਸ਼ਨ ਕਰਨ ਗੁਰਦੁਆਰਾ ਬਾਲ ਲੀਲਾ ਸੰਗਤ ਮੈਣੀ। ਤੇ ਜੇ ਇਸ ਪਹਿਲਾਂ ਤੁਸੀਂ ਸਥਾਨ ਦੇ ਦਰਸ਼ਨ ਕਰਕੇ ਹਟੇ ਆ, ਤੇ ਇਸ ਸਥਾਨ ਨੂੰ ਪਹਿਲਾਂ ਪੂਰਬ ਕੀ ਸੰਗਤ ਕਿਹਾ ਜਾਂਦਾ ਸੀਗਾ, ਪੂਰਬ ਕੀ ਸੰਗਤ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੀ ਉਦਾਸੀ ਸਮੇਂ ਇਸ ਸਥਾਨ ਤੇ ਹੀ ਸਿੱਖ ਪ੍ਰਚਾਰ ਦੀ ਯਾਨੀ ਕਿ ਕਿੱਦਾਂ ਕਹਿੰਦੇ ਹੁੰਦੇ ਆ, ਸਿੱਖ ਪ੍ਰਚਾਰ ਦੀ ਇੱਕ ਆਪਾਂ ਨੂੰ ਸ਼ਬਦ ਨਹੀਂ ਆਉਂਦੇ ਹੁੰਦੇ, ਜਿਹੜੀ ਗੱਲ ਸੱਚਾਈ ਆ। ਸਿੱਖੀ ਪ੍ਰਚਾਰ ਦਾ ਸਭ ਤੋਂ ਵੱਡਾ ਕੇਂਦਰ ਸਥਾਪਿਤ ਕੀਤਾ ਸੀਗਾ। ਹਾਂ, ਇੱਦਾਂ ਸਹੀ ਆ, ਹਨਾ। ਸਿੱਖੀ ਪ੍ਰਚਾਰ ਦਾ ਸਭ ਤੋਂ ਵੱਡਾ ਕੇਂਦਰ, ਪਹਿਲਾ ਕੇਂਦਰ ਪਹਿਲਾ ਸਥਾਪਿਤ ਕੀਤਾ ਸੀਗਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ। ਤੇ ਬਾਕੀ ਜਦੋਂ ਆਪਾਂ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ ਸੀਗਾ, ਯਾਰ ਕਿੱਧਰ ਨੂੰ ਜਾਣਾ। ਹਾਂਜੀ, ਜਦੋਂ ਆਪਾਂ ਨਾ ਪਹਿਲਾਂ ਪੰਜ ਤਖਤ ਸਾਹਿਬਾਨਾਂ ਦਾ ਸਾਈਕਲ ਸਫ਼ਰ ਕੀਤਾ ਸੀਗਾ, ਉਦੋਂ ਆਪਾਂ ਜਦੋਂ ਇਸ ਸਥਾਨ ਤੇ ਪਹੁੰਚੇ ਸੀਗੇ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ, ਤਾਂ ਉਦੋਂ ਆਪਾਂ ਬਹੁਤ ਮਿਹਨਤ ਕੀਤੀ ਸੀਗੀ ਸਾਰਾ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਨ ਨੂੰ। ਤੇ ਉਹ ਵੀਡੀਓ ਜ਼ਰੂਰ ਕੱਢ ਕੇ ਦੇਖਿਓ, ਉਹ ਬੇਨਤੀ ਆ ਆਪਣੀ। ਸਾਈਕਲ ਸਫ਼ਰ ਯਾਰ ਪੰਜ ਤਖਤ ਸਾਹਿਬਾਨਾਂ ਦਾ ਆ, ਵੀਡੀਓ ਥੱਲੇ ਜਾ ਕੇ ਹੋਣੀ ਆ ਉਹ, ਜਾਣੀ ਕਿ ਉਹ ਆਪਣੀ ਪਹਿਲੀ ਸ਼ੁਰੂਆਤ ਸੀਗੀ ਸਫ਼ਰ ਦੀ, ਸਾਈਕਲ ਸਫ਼ਰ ਦੀ। ਤੇ ਆ ਜਾਓ ਹੁਣ ਆਪਾਂ ਪਹੁੰਚ ਗਏ ਆ। ਲਓ ਸੰਗਤ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ, ਪਟਨਾ ਸਾਹਿਬ, ਸੂਬਾ ਬਿਹਾਰ। ਸੰਗਤ ਜੀ ਕਰੋ ਜੀ ਦਰਸ਼ਨ ਦਰਬਾਰ ਦੇ ਬਾਹਰੋਂ ਜੀ। ਪਹਿਲਾਂ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਫਿਰ ਅੰਦਰੋਂ ਦਰਬਾਰ ਦੇ ਦਰਸ਼ਨ ਕੋਸ਼ਿਸ਼ ਕਰਾਂਗੇ ਜੇ ਕਰਵਾ ਹੋ ਜਾਣ, ਤੇ ਕਿਉਂਕਿ ਆਪਾਂ ਤਖਤ ਸਾਹਿਬ ਗੁਰੂ ਘਰ ਜਦੋਂ ਆਪਾਂ ਦਰਸ਼ਨ ਕਰਵਾਏ, ਉਹ ਸਰ ਉਹਦੀ ਦੇਖੀ ਕਲਿੱਪ ਦਰਬਾਰ ਦੀ, ਤੇ ਗੁਰੂ ਜੀ ਦੀਆਂ ਨਿਸ਼ਾਨੀਆਂ ਵੀ ਬਹੁਤ ਆ ਦੋਨੇ ਗੁਰੂ ਘਰਾਂ ਦੇ ਵਿੱਚ। ਇੱਥੇ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਵੀ ਤੇ ਗੁਰਦੁਆਰਾ ਤਖਤ ਸ਼੍ਰੀ ਪਟਨਾ ਸਾਹਿਬ ਜੀ। ਤੇ ਉਹ ਨਿਸ਼ਾਨੀਆਂ ਦੇ ਦਰਸ਼ਨ ਨਹੀਂ ਕਰਵਾ ਹੋਏ, ਉਹ ਕੈਮਰਾ ਚਲਾਉਣ ਨਹੀਂ ਦਿੰਦੇ ਹੈਗੇ। ਹਾਂ, ਉਹੀ ਗੱਲ ਫੇਰ ਤੁਹਾਨੂੰ ਕਹਿੰਦਾ, ਸਾਈਕਲ ਸਫ਼ਰ ਜਿਹੜਾ ਆਪਾਂ ਕੀਤਾ ਸੀ ਪਹਿਲਾਂ, ਜੋ ਸ਼ੁਰੂਆਤ ਕੀਤੀ ਸੀ, ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ ਸੀ, ਉਹਦੇ ਵਿੱਚ ਵੀਡੀਓ ਕੱਢ ਕੇ ਦੇਖ ਲਿਓ। ਉਹਦੇ ਵਿੱਚ ਆਪਾਂ ਸਾਰਾ ਹੀ ਜਿੰਨੀਆਂ ਵੀ ਗੁਰੂ ਜੀ ਦੀਆਂ ਇੱਥੇ ਨਿਸ਼ਾਨੀਆਂ, ਜੋ ਜੋ ਵੀ ਯਾਨੀ ਕਿ ਹੈ ਵਾ ਗੁਰੂ ਜੀ ਦਾ, ਉਹ ਸਾਰੇ ਦੀ ਵੀਡੀਓ ਆਪਾਂ ਬਣਾਈ ਹੋ ਆ, ਕਿਉਂਕਿ ਉਦੋਂ ਇੱਕ ਵੱਖਰਾ ਹੀ ਜਨੂਨ ਸੀਗਾ। ਜਨੂਨ ਹੁਣ ਵੀ ਆ, ਪਰ ਹੁਣ ਹੋਰ ਥੋੜ੍ਹੇ ਹਿਸਾਬ ਆ ਇਹਨਾਂ ਨਾਲ ਕਿੱਥੇ ਕੁ ਤੱਕ ਮੱਥਾ ਮਾਰੀ ਚੱਲੀਏ, ਯਾਨੀ ਕਿ ਦਿਮਾਗ ਖਰਾਬ ਹੋ ਜਾਂਦਾ ਇਹਨਾਂ ਨਾਲ ਮੱਥਾ ਮਾਰ ਮਾਰ ਕੇ, ਜਿਹੜੇ ਆਪਣੇ ਆਹ ਗੁਰੂ ਘਰਾਂ ਦੇ ਠੇਕੇਦਾਰ ਬਣੇ ਹੋ ਆ। ਆ ਜਾਓ ਦਰਸ਼ਨ ਕਰਦੇ ਆ ਪਹਿਲਾਂ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ, ਸ਼੍ਰੀ ਪਟਨਾ ਸਾਹਿਬ, ਬਿਹਾਰ। ਇਹ ਹੈ ਜੀ ਸੱਚਖੰਡ, ਰਾਣੀ ਬਿਸ਼ੰਬਰਾ ਦੇਵੀ ਦਾ ਕਮਰਾ। ਸੰਗਤ ਜੀ ਕਰੋ ਜੀ ਦਰਸ਼ਨ। ਇਹ ਆ ਜੀ ਕਰੌਂਦੇ ਦਾ ਦਰਖਤ ਤੇ ਇਹਨੂੰ ਉਹ ਫਲ ਲੱਗਦਾ ਆ, ਤੁਹਾਨੂੰ ਦਿਖਾਲਦਾ ਮੈਂ ਜ਼ੂਮ ਕਰਕੇ ਜੀ। ਤੇ ਇੱਕ ਮਿੰਟ, ਆ ਜਿਹੜੇ ਲਾਲ ਲਾਲ ਜਿਹੇ ਆਹ, ਜਿੱਦਾਂ ਆਪਾਂ ਡਕਾਨੂ ਕਹਿ ਦਈਏ ਬੇਰੀ ਦੇ ਆ, ਬੇਰੀ ਦੇ ਕਹਿ ਤਾਂ ਬੇਰੀ ਤਾਂ ਬੇਰ ਹੁੰਦੇ ਆ, ਆਪਣੇ ਡੇਗ ਦੇ ਜਿਹੜੇ ਡਕਾਨੂ ਹੁੰਦੇ ਆ ਉਦਾਂ ਉੱਡੇ ਉੱਡੇ ਕੇ ਲੱਗਦੇ, ਪਰ ਲਾਲ ਆ ਇਹ। ਤੇ ਆਹ ਜਿਹੜੇ ਆਹ ਵਾਲੇ ਆਹ ਜੀ, ਤੇ ਇਹ ਕਰੌਂਦੇ ਦਾ ਦਰਖਤ ਜੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ, ਪਾਤਸ਼ਾਹ ਜੀ ਨੇ ਦਾਤਣ ਕਰਕੇ ਗੱਡੀ ਸੀਗੀ, ਉਹ ਤੋਂ ਬਣਿਆ ਸੀ ਦਰਖਤ। ਤੇ ਇਤਿਹਾਸ ਵਿੱਚ ਤਾਂ ਇੱਥੇ ਲਿਖਿਆ ਆ ਵਧੀਆ ਤਰੀਕੇ ਨਾਲ, ਪਰ ਇੱਕ ਦੋ ਗੱਲਾਂ ਜਿਹੜੀਆਂ ਮਨਮਤ ਵਾਲੀਆਂ ਆ, ਗੁਰਮਤ ਵਾਲੀਆਂ ਨਹੀਂ ਹੈਗੀਆਂ, ਉਹ ਹੈ ਇਹਦੇ ਵਿੱਚ। ਇਸ ਕਰਕੇ ਆਪਾਂ ਬੋਲ ਕੇ ਨਹੀਂ ਦੱਸਿਆ। ਤੇ ਯਾਨੀ ਇਹਨਾਂ ਵੀ ਗੁਰੂ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਦਾਤਣ ਗੱਡੀ ਸੀਗੀ ਜੀ, ਉਹ ਤੋਂ ਹੋਇਆ ਦਰਖਤ ਇਹ ਜੀ। ਤੇ ਇੱਧਰ ਆ ਜੀ ਯਾਤਰੀ ਨਿਵਾਸ, ਰਾਜ ਮਾਤਾ ਬਿਸ਼ੰਬਰਾ ਦੇਵੀ। ਤੇ ਆਹ ਇਹਨਾਂ ਦਾ ਦਫ਼ਤਰ, ਇੱਥੋਂ ਕਮਰੇ ਕਮਰੇ ਮਿਲਦੇ ਆ ਜੀ। ਜਦੋਂ ਪਿਛਲੀ ਵਾਰੀ ਆਪਾਂ ਆਏ ਸੀਗੇ, ਆਪਾਂ ਉੱਥੇ ਰਹੇ ਸੀਗੇ। ਇਹ ਆ ਜਿਹੜਾ ਇੱਧਰ ਲਾਇਆ ਜੀ, ਇਹ ਇੱਥੇ ਰਹੇ ਸੀਗੇ ਆਪਾਂ ਅੰਦਰ, ਉਦੋਂ ਗਰਮੀ ਬਹੁਤ ਸੀਗੀ ਪਰ। ਤੇ ਇੱਦਾਂ ਹੀ ਇੱਧਰ ਆ ਜੀ ਬਣੀ ਉਹ, ਪਰ ਕਮਰਾ ਨਹੀਂ ਹੁੰਦਾ ਇਹਨਾਂ ਦੇ ਕੋਲ ਖਾਲੀ ਕਦੀ ਵੀ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਕੀਰਤਨ ਹੋ ਰਿਹਾ ਗੁਰੂ ਘਰ ਜੀ। ਇੱਕ ਇਸੇ ਤਰ੍ਹਾਂ ਜੀ ਆਪਾਂ ਗੁਰਦੁਆਰੇ ਦੇ ਜਦੋਂ ਐਂਟਰ ਹੋਣ ਲੱਗਦੇ, ਮੇਨ ਗੇਟ ਤੇ ਵੀ ਇੱਕ ਬਣੀ ਹੋਆ ਸਰਾਂ, ਐਨ ਆਰ ਆਈ ਸਰਾਂ ਆ ਉਹ ਜੀ। ਤੇ ਉਹ ਐਨ ਆਰ ਆਈ ਸਰਾਂ ਪਰ ਖਾਸ ਕਰਕੇ ਇੰਗਲੈਂਡ ਵਾਲਿਆਂ ਨੂੰ ਪਹਿਲ ਆ ਉੱਥੇ। ਤੇ ਉਹਦੇ ਵਿੱਚ ਤਾਂ ਨਹੀਂ ਇਹ ਵੀ ਕੀਤਾ ਆ ਬਈ ਸਵੇਰ ਨੂੰ ਤੁਹਾਡੇ ਲਈ ਪਰੌਂਠੇ ਬਣ ਕੇ ਜਾਂਦੇ ਆ, ਸੰਗਤ 'ਚ ਬਹਿ ਕੇ ਤੁਹਾਨੂੰ ਛਕਣ ਦੀ ਲੋੜ ਨਹੀਂ ਗੀ। ਇੱਥੇ ਤੱਕ ਹੀ ਨਹੀਂ ਕਰ ਦਿੱਤਾ ਜੀ। ਵਾਹ ਤੁਹਾਡੇ ਠੇਕੇਦਾਰੋ, ਸਵੇਰ ਨੂੰ ਪਰੌਂਠੇ ਬਣ ਕੇ ਜਾਂਦੇ ਆ ਐਨ ਆਰ ਆਈ ਸਰਾਂ ਦੇ ਵਿੱਚ ਜੀ, ਆਲੂਆਂ ਵਾਲੇ। ਇਹ ਠੇਕੇਦਾਰਾਂ ਨੇ ਕੀਤਾ ਸਾਰਾ ਕੁਛ ਜੋ ਗੁਰੂ ਘਰਾਂ 'ਚ ਬੈਠੇ ਆ। ਸੰਗਤ ਜੀ, ਆਹ ਆ ਜੀ ਐਨ ਆਰ ਆਈ ਸਰਾਂ ਜਿਹੜੀ ਆਪਾਂ ਗੱਲ ਕਰਦੇ ਹਟੇ ਪਹਿਲਾਂ, ਤੇ ਇਹਦੇ ਵਿੱਚ ਪਹਿਲ ਵੈਸੇ ਇੰਗਲੈਂਡ ਵਾਲਿਆਂ ਨੂੰ ਹੁੰਦੀ ਆ। ਇਹ ਬਿਲਕੁਲ ਗੁਰੂ ਘਰ ਦੇ ਨਾਲ ਹੀ ਆ, ਇੱਥੇ ਬਾਹਰ ਮੇਨ ਗੇਟ ਦੇ ਨਾਲ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ, ਪਟਨਾ ਸਾਹਿਬ, ਸੂਬਾ ਬਿਹਾਰ। ਰੱਛ ਦੇਖ ਲਓ ਕਿੱਦਾਂ ਪਿਆ ਆ। ਆਹ ਸ਼ਹਿਰ ਪਟਨਾ ਦੀਆਂ ਗਲੀਆਂ ਤੇ ਘਰ। ਮੈਂ ਕਿਹਾ ਇੱਥੇ ਕੋਈ ਬਣਾ ਲੈਂਦੇ ਥੋੜੀ ਜਿਹੀ ਵੀਡੀਓ। ਇਹ ਆਪਾਂ ਹੁਣ ਜਾ ਰਹੇ ਹਾਂ ਆਪਣੇ ਟਿਕਾਣੇ ਵੱਲ ਨੂੰ, ਤੇ ਮੈਂ ਕਿਹਾ ਸ਼ਾਮ ਜੀ ਨੂੰ ਆਵਾਂਗੇ ਫੇਰ। ਉਦੋਂ ਤਾਂ ਸ਼ਾਮ ਪਈ ਹੋਈ ਆ, ਯਾਨੀ ਕਿ ਰਹਿ ਰਾਤ ਦੇ ਟਾਈਮ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਕਰੋ ਜੀ ਦਰਸ਼ਨ ਇੱਕ ਵਾਰੀ ਫੇਰ ਰਹਿ ਰਾਤ ਦੇ ਟਾਈਮ। ਸੰਗਤ ਬੈਠੀ ਆ ਜੀ, ਆਨੰਦ ਵੱਜਾ ਪਿਆ ਗੁਰੂ ਘਰ ਤਾਂ ਆ ਕੇ। ਤਾਂ ਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਜੀ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਆਉਂਦੇ ਆ ਫੇਰ ਇੱਕ ਵਾਰ, ਤੇ ਫਿਰ ਗੁਰੂ ਤੋਂ ਕਰੀਏ ਅਰਦਾਸ। ਬਾਬਾ ਜੀ ਆਪ ਹੀ ਸਫਰ ਫਤਿਹ ਕਰਵਾਉਣਾ ਹੈ, ਅੰਗ ਸੰਗ ਸਹਾਈ ਰਹਿ ਕੇ।
ਨਾਮ ਤੇਰੋ ਅਸ ਨਾਮ ਤੇਰੋ ਉਰੀਸਾ, ਨਾਮ ਤੇਰੋ ਲੈ ਛਿਟਕਾਰੇ, ਨਾਮ ਤੇਰਾ ਅੰਬ, ਨਾਮ ਤੇਰੋ ਚੰਦਨੋ, ਘਸ ਜਪ ਨਾਮ ਲੈ ਤੁਝ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਮਾਹਿ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ। ਨਾਮ ਤੇਰੋ ਤਰ। ਸਸ ਸਸ।
ਹਾਂਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ ਜੀ, ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਜਿੰਨੀ ਕੋਸ਼ਿਸ਼ ਹੋ ਸਕੀ ਆਪਾਂ ਕੋਸ਼ਿਸ਼ ਕੀਤੀ ਆ ਵੀ ਦਰਬਾਰ ਦੇ ਅੰਦਰੋਂ ਦਰਸ਼ਨ ਕਰਾ ਲਈਏ ਸੰਗਤਾਂ ਨੂੰ, ਜਿੰਨੇ ਕੁ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆਪਣੇ ਨਾਲ ਜੁੜੇ ਆ, ਆਪਣਾ YouTube ਪਰਿਵਾਰ ਜਿਹਨੂੰ ਕਹਿ ਸਕਦੇ ਆ ਆਪਾਂ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਸਾਰਿਆਂ ਨੂੰ YouTube ਆਪਣਾ ਜਿੰਨਾ ਵੀ ਪਰਿਵਾਰ ਆ, ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ ਨਵੇਂ ਰਾਹਾਂ ਤੇ, ਨਵੇਂ ਸਫ਼ਰ ਤੇ। ਕੱਲ੍ਹ ਤੋਂ ਨਵੇਂ ਰਾਹ ਜਾਣੀ ਸ਼ੁਰੂ ਹੋ ਜਾਣੇ ਆਪਣੇ। ਠੀਕ ਹੈ ਜੀ, ਸਵੇਰ ਨੂੰ ਮਿਲਦੇ ਹਾਂ, ਫਿਰ ਦਿੰਨੇ ਆ ਅਪਡੇਟ ਵੀ ਕਿੱਧਰ ਨੂੰ ਘੋੜਾ ਭਜਾਉਣਾ ਆਪਾਂ।